ਦੱਸਿਆ ਸੀ ਕਿ ਗੁਲਾਮ ਬਣਨਾ ਬੜਾ ਔਖਾ ਹੈ, ਬਹੁਤ ਔਖਾ ਹੈ, ਹੱਦ ਤੋਂ ਜ਼ਿਆਦਾ ਹੀ ਔਖਾ ਹੈ ਦਾਸ ਬਣਨਾ, ਕਿਉਂਕਿ ਮੁੱਲ ਖਰੀਦਿਆ ਗਿਆ, ਉਹਦੀ ਆਪਣੀ ਕੋਈ ਮਰਜ਼ੀ ਨਹੀਂ ਹੋਇਆ ਕਰਦੀ, ਮਾਲਕ ਦੀ ਮਰਜ਼ੀ ਹੁੰਦੀ ਹੈ। ਮਰਜ਼ੀ ਦੱਸੀ ਸੀ ਕਿ ਇੱਕ ਪਾਸੇ ਤਾਂ ਉਹ ਰਾਜਾ ਹੈ ਜਿਸ ਦਾ ਨਾਮ ਸਵਰਗ ਲੋਕਾਂ ਤੱਕ ਗਿਆ ਹੋਇਆ, ਦੇਵਤੇ ਵੀ ਜਾਣਦੇ ਨੇ, ਇੰਦਰ ਵੀ ਜਾਣਦਾ ਹੈ, ਬ੍ਰਹਮਾ ਵੀ ਜਾਣਦਾ ਹੈ, ਸ਼ਿਵ ਜੀ ਵੀ ਜਾਣਦਾ ਹੈ, ਅਤੇ ਧੰਨ ਧੰਨ ਹੋ ਰਹੀ ਹੈ। ਉਹ ਇੰਨਾ ਦਾਨ ਕਰ ਰਿਹਾ, ਇੰਨਾ ਦਾਨ ਕਰ ਰਿਹਾ, ਮਹਾਰਾਜ ਕਹਿੰਦੇ ਕਾਗਜ਼ਾਂ ਤੋਂ ਕੀਮਤ ਨਹੀਂ ਸੀ ਪੈਂਦੀ। ਹਰੀਚੰਦ ਪ੍ਰਿਥਵੀ ਪਤ ਰਾਜਾ, ਕੀਮਤ ਕਾਗ ਨਾ ਜਾਣ, ਕਾਗਜ਼ਾਂ ਨੇ ਵੀ ਉਹਦੀ ਦਾਨ ਦੀ ਕੀਮਤ ਨਾ ਪਾ ਸਕੇ। ਫਿਰ ਮਹਾਰਾਜ ਕਹਿੰਦੇ ਔਗਣ ਜਾਣੇ ਪੁੰਨ ਕਰੇ ਕਿਉਂ, ਕਿਉਂ ਘਰ ਨਖਾਸ ਵਿਕਾਈ। ਜੇ ਮਾੜੀ ਚੀਜ਼ ਹੁੰਦੀ ਤਾਂ ਉਹ ਕਿਉਂ ਕਰਦਾ, ਕਿਉਂ ਜਾ ਕੇ ਵਿਕ ਗਿਆ ਉਹ ਜਾ ਕੇ ਚੰਡਾਲ ਦੇ ਘਰ, ਤੇ ਰਾਜਪੁਣਾ ਛੱਡ ਕੇ ਗਾਲਾਂ ਖਾਂਦਾ, ਕੱਪੜੇ ਪਾਏ ਹੋਏ ਨੇ ਉਹੀ, ਡੰਡਾ ਹੱਥ ਵਿੱਚ ਹੈ, ਸੂਰ ਚਾਰਦਾ ਫਿਰਦਾ, ਉਹੀ ਰਾਜਾ ਜਿਹਦੀ ਧੰਨ ਧੰਨ ਹੁੰਦੀ ਸੀ ਦਰਗਾਹ 'ਚ। ਉਸ ਵੇਲੇ ਉਹ ਦਾਸ ਬਣਿਆ ਹੋਇਆ, ਵਿਕਿਆ ਹੋਇਆ ਹੈ ਦਾਸ ਬਣ ਕੇ। ਜਿਸ ਵਕਤ ਉਹਦੇ ਲੜਕੇ ਦੇ ਸੱਪ ਲੜ ਗਿਆ, ਉਹ ਹੋਰ ਥਾਂ ਵਿਕੀ ਹੋਈ ਹੈ ਰਾਣੀ। ਕਿੰਨੀਆਂ ਔਖੀਆਂ ਆਉਂਦੀਆਂ ਘੜੀਆਂ ਸਾਧ ਸੰਗਤ ਜੀ। ਉਹੀ ਰਾਣੀ ਜਿਹਦੇ ਬਾਰੇ ਗੁਰੂ ਮਹਾਰਾਜ ਦੇ ਵਿੱਚ ਜ਼ਿਕਰ ਆਉਂਦਾ ਭਾਈ ਗੁਰਦਾਸ ਜੀ ਦਾ, ਵੀ ਸਵੇਰੇ ਜਾ ਕੇ ਬਾਣੀ ਸੁਣਦੀ ਹੈ, ਸੁਖ ਰਾਜੇ ਘਰ ਹਰੀ ਚੰਦ ਨਾਰ ਸੋ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲਤ ਗਾਵਦੇ, ਰਾਤੀ ਜਾਏ ਸੁਣੇ ਗੁਰਬਾਣੀ। ਬਾਣੀ ਸੁਣਦੀ ਹੈ ਜਾ ਕੇ, ਮਹਿਲਾਂ 'ਚ ਰਹਿੰਦੀ ਹੈ, ਲੇਕਿਨ ਜਿਸ ਵਕਤ ਭਾਵੀ ਵਰਤੀ, ਮਹਿਲ ਵੀ ਉਹ ਰਿਸ਼ੀ ਨੇ ਲੈ ਲਏ ਸਾਰੇ, ਰਾਜ ਵੀ ਲੈ ਲਿਆ ਅਤੇ ਕੱਢ ਦਿੱਤਾ, ਅਤੇ ਨਾਲ ਇਹ ਕਿਹਾ ਕਿ ਮੈਨੂੰ ਦਖਣਾ ਦੇ। ਦਕਸ਼ਣਾ ਦੇਣ ਵਾਸਤੇ ਪੈਦਲ ਜਾਂਦਾ, ਕਾਸ਼ੀ ਜਾ ਕੇ ਵਿਕਦਾ, ਕਿਉਂਕਿ ਹੋਰ ਕਿਤੇ ਵਿਕਣ ਦਾ ਪ੍ਰਬੰਧ ਨਹੀਂ ਸੀ। ਉੱਥੇ ਨਖਾਸ ਸੀ, ਉੱਥੇ ਅੱਡਾ ਬਣਿਆ ਹੋਇਆ ਸੀ, ਜਿਹੜਾ ਬੰਦਾ ਉਹਦੇ ਉੱਤੇ ਚੜ੍ਹ ਕੇ ਆਵਾਜ਼ ਦੇ ਵੀ ਮੈਂ ਵਿਕਦਾ, ਉਹ ਪੈਸੇ ਦੇ ਦਿੰਦੇ ਸੀ, ਵਿਕ ਜਾਂਦਾ ਸੀ, ਉਹ ਦਾਸ ਬਣ ਜਾਇਆ ਕਰਦਾ। ਹੁਣ ਇੱਧਰਲੇ ਪਾਸੇ ਇਹ ਤਾਂ ਚੰਡਾਲ ਦੇ ਵਿਕ ਗਿਆ, ਸੂਰ ਚਾਰਦਾ ਫਿਰਦਾ। ਦੂਸਰਾ ਇਹਦੇ ਜਿਵੇਂ ਕੰਮ ਇਹ ਸੀ ਕਿ ਜਿਹਨੂੰ ਫਾਂਸੀ ਦੀ ਸਜ਼ਾ ਹੋ ਜਾਣੀ, ਗਰਦਨ ਕੱਟਣ ਦੀ ਜਾਂ ਫਾਂਸੀ ਦੀ, ਇਹ ਲਾਉਂਦਾ ਹੁੰਦਾ, ਜਲਾਦ ਦਾ ਵੀ ਕੰਮ ਕਰਦਾ ਸੀ। ਕਿੱਥੇ ਇੱਕ ਪਾਸੇ ਐਡਾ ਬੜਾ ਰਾਜਾ, ਐਡਾ ਬੜਾ ਧਰਮੀ, ਦੁਨੀਆ ਧੰਨ ਧੰਨ ਕਰੇ, ਦੇਵਤੇ ਧੰਨ ਕੰਬਣ ਇਹਦਾ ਜਸ ਦੇਖ ਕੇ ਇੱਕ ਪਾਸੇ ਆਹ ਕੰਮ ਕਰ ਰਿਹਾ। ਉਹ ਲੜਕਾ ਮਰ ਗਿਆ ਉਹਦਾ ਸੱਪ ਲੜ ਕੇ। ਰਾਣੀ ਹੋਰ ਕਿਸੇ ਦੇ ਨੌਕਰੀ ਕਰਦੀ ਸੀ।
ਆ ਕੇ ਬਹਿ ਗਈ ਵੀ ਮੇਰਾ ਪਤੀ ਹੋਈ ਹੈ, ਵੀ ਸੰਸਕਾਰ 'ਚ ਮੇਰੀ ਮਦਦ ਕਰੂਗਾ। ਉਹ ਕਹਿੰਦਾ ਠੀਕ ਹੈ, ਤੇਰੇ ਨਾਲ ਮੈਂ ਵੱਧ ਰੋ ਲੈਣਾ, ਪਿਆਰਾ ਮੈਨੂੰ ਵੀ ਤੇਰਾ ਰਾਜਕੁਮਾਰ ਉਨਾ ਹੀ ਹੈ, ਪਰ ਮੇਰੇ ਮੂਹਰੇ ਨਿੱਜ ਧਰਮ ਹੈ, ਸੁਆਮੀ ਧਰਮ ਹੈ, ਮੈਂ ਵਿਕਿਆ ਹੋਇਆ, ਮੇਰੀ ਮਰਜ਼ੀ ਨਹੀਂ ਕੋਈ ਵੀ ਆਪਣੀ। ਇੱਥੇ ਹੀ ਗੱਲ ਆ ਜਾਂਦੀ ਸਾਰੀ। ਜਦੋਂ ਸਾਡੀ ਕੋਈ ਮਰਜ਼ੀ ਨਾ ਰਹੀ, ਫਿਰ ਤਾਂ ਅਸੀਂ ਗੁਰੂ ਦੇ ਗੁਲਾਮ ਬਣ ਗਏ। ਜਿੰਨਾ ਚਿਰ ਸਾਡੀ ਮਰਜ਼ੀ ਹੈ ਉਨਾ ਚਿਰ ਨਹੀਂ ਅਸੀਂ ਬਣੇ। ਓਨਾ ਚਿਰ ਠੀਕ ਆ, ਅਸੀਂ ਵੱਡੇ ਹਾਂ, ਸਾਡੇ ਸਤਿਕਾਰ ਨੇ, ਗੁਲਾਮ ਤਾਂ ਆਏ ਨਹੀਂ। ਮਹਾਰਾਜ ਕਹਿੰਦੇ ਗੁਲਾਮੀ 'ਚ ਨਹੀਂ ਆਇਆ ਪਿਆਰਿਆ, ਤੂੰ ਸ਼ਬਦ ਕਿਉਂ ਪੜ੍ਹਿਆ? ਰੱਖੋ ਰੱਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਜੇ ਪ੍ਰਵਾਨ ਹੀ ਨਹੀਂ ਕਰਦਾ ਇਸ ਫੇਟ ਨੂੰ ਤਾਂ ਫਿਰ ਪੜ੍ਹਦਾ ਕਾਹਨੂੰ ਹੈ? ਰਹਿਣ ਦੇ, ਡਰ ਡਰ ਕੇ ਰਹਿ ਵੀ ਨਾ ਗੁਲਾਮੀ ਸਾਨੂੰ ਤਾਂ ਲੜ ਲੈ ਜੇ ਰੱਖ ਲੈ। ਗੱਲ ਬਣਦੀ ਨਹੀਂ ਹੈ, ਗੱਲ ਤਾਂ ਹੀ ਬਣੀ ਜਿਸ ਵਕਤ ਇਹ ਵਿਕਿਆ। ਉਸ ਵੇਲੇ ਕਹਿਣ ਲੱਗੀ ਰਾਣੀ ਵੀ ਆਪਾਂ ਸੰਸਕਾਰ ਕਰ ਦਈਏ। ਉਹ ਕਹਿੰਦਾ ਮੈਂ ਤਾਂ ਨਹੀਂ ਕਰਨ ਦੇਣਾ, 1.25 ਰੁਪਈਆ ਇੱਥੇ ਰੇਟ ਹੈ, ਉਹ ਲਿਆ ਤੂੰ। ਕਹਿੰਦੀ ਇਹਦੇ ਉੱਤੇ ਤਾਂ ਪਾ ਦੇ, ਕਫਨ ਨੂੰ ਤਾਂ ਦੇ ਦੇ। ਕਹਿੰਦਾ ਮੇਰੇ ਕੋਲ ਹੈ ਹੀ ਨਹੀਂ ਕੱਪੜਾ, ਕੋਈ ਵੀ ਨਹੀਂ ਹੈ, ਧੋਤੀ ਹੈ ਮੇਰੇ ਪਾਈ ਹੋਈ, ਹੋਰ ਹੈ ਹੀ ਨਹੀਂ। ਅੱਧੀ ਸਾੜੀ ਪਾੜ ਕੇ ਉਹਨੇ ਦੇ ਦਿੱਤੀ। ਬੈਠੀ ਆ ਉੱਥੇ ਵੀ ਹੁਣ ਕਰਾਂ ਕੀ, ਕਿੱਥੇ ਲਿਜਾਵਾਂ, ਮੇਰਾ ਤਾਂ ਸੰਸਾਰ 'ਚ ਕੋਈ ਰਿਹਾ ਹੀ ਨਾ ਵਾਹਿਗੁਰੂ ਤੇ ਬਿਨਾਂ। ਉਹ ਪਤਾ ਨਹੀਂ ਕਦ ਬੋੜੂ ਕਦ ਨਹੀਂ ਬੋੜੂਗਾ, ਉੱਥੇ ਲਈ ਬੈਠੀ ਆ। ਰਾਤ ਨੂੰ ਚੋਰ ਆਏ, ਸੁੱਕੇ ਚਲੇ ਗਏ, ਤੇ ਜਦ ਵਾਪਸ ਆਏ ਤਾਂ ਵੱਡਾ ਮਾਲ ਮਿਲ ਗਿਆ। ਤੇ ਉਹਨਾਂ ਨੇ ਕਿਹਾ ਵੀ ਇਹ ਆਪਾਂ ਦੇ ਚੱਲੀਏ ਸੁੱਖ। ਉਹਦੇ ਗਲ ਵਿੱਚ ਹਾਰ ਪਾ ਤਾ ਰਾਣੀ ਦਾ, ਚੋਰੀ ਦਾ। ਉਹ ਢੂੰਡਦੇ ਢੂੰਡਦੇ ਸਿਪਾਹੀਆਂ ਨੇ ਆ ਕੇ ਫੜ ਲਏ। ਫੜਿਆ ਤਾਂ ਆ ਬੈਠੀ ਆ, ਕਹਿੰਦੇ ਇਹ ਚੋਰੀ ਕਰਕੇ ਲਿਆਈ ਆ। ਅਖੀਰ ਇਹ ਹੋਇਆ, ਕੋਈ ਬਿਆਨ ਨਹੀਂ ਸੁਣਿਆ, ਕੋਈ ਉਹਦੀ ਅਰਜ਼ ਨਹੀਂ ਸੁਣੀ, ਕੋਈ ਦੇਖਿਆ ਨਹੀਂ, ਸਿੱਧਾ ਹੀ ਹੁਕਮ ਦੇ ਦਿੱਤਾ ਵੀ ਇਹਦੇ ਗਲ ਚੋਂ ਮਾਲ ਮਸ਼ਰੂਕਾ ਨਿਕਲਿਆ, ਚੋਰੀ ਦਾ ਮਾਲ, ਇਹਨੂੰ ਫਾਂਸੀ ਦੀ ਸਜ਼ਾ, ਇਹਦਾ ਗਲ ਕੱਟੋ। ਗਲ ਕੱਟਣ ਦੀ ਡਿਊਟੀ ਹਰੀਚੰਦ ਕੋ ਆ ਗਈ। ਉਹ ਪਤੀ ਹੈ, ਪੁੱਤਰ ਮਰਿਆ ਪਿਆ ਅਤੇ ਪਤਨੀ ਦੇ ਉੱਤੇ ਬਿਪਤਾ। ਆਦਮੀ ਦੀ ਡਿਊਟੀ ਹੁੰਦੀ ਹੈ ਵੀ ਚਾਹੇ ਕਿੱਡਾ ਹੀ ਗਰੀਬ ਕਿਉਂ ਨਾ ਹੋ ਜਾਏ, ਆਪਣੀ ਪਤਨੀ ਦੀ ਰਕਸ਼ਾ ਕਰਦਾ, ਉਹਦਾ ਨਿੱਜ ਧਰਮ ਹੈ। ਜਿਉਂਦੇ ਜਿਉਂਦੇ ਨਹੀਂ ਬੇਪਤੀ ਹੋਣ ਦਿੰਦਾ। ਲੇਕਿਨ ਉਹ ਜਿਉਂਦਾ ਵੀ ਹੈ ਅਤੇ ਬੇਪਤੀ ਵੀ ਆਪਣੇ ਹੱਥ ਨਾਲ ਕਰ ਰਿਹਾ, ਆਪਣੇ ਹੱਥ ਨਾਲ ਮਾਰ ਰਿਹਾ ਉਹਨੂੰ, ਜਿਹੜਾ ਸੋਚਿਆ ਹੀ ਨਹੀਂ ਜਾ ਸਕਦਾ। ਰਾਣੀ ਵੀ ਸਮਝਦੀ ਹੈ ਵੀ ਇਹ ਤਾਂ ਹੁਣ ਗੁਲਾਮ ਹੋਇਆ ਹੋਇਆ ਹੈ, ਇਹਨੇ ਆਪਣਾ ਨਿੱਜ ਧਰਮ ਪਾਲਣਾ।
ਉਸ ਵੇਲੇ ਐਸੀ ਸਿਚੁਏਸ਼ਨ ਹੁੰਦੀ ਹੈ ਕਿ ਸ਼ਾਸਤਰਾਂ 'ਚ ਲਿਖਿਆ ਕਿ ਅਸਮਾਨ ਕੰਬ ਗਿਆ ਸਾਰਾ, ਦੇਵਤੇ ਤਰਾਹ ਤਰਾਹ ਕਰ ਉੱਠੇ ਵੀ ਐਸਾ ਸਤੀ ਬੰਦਾ ਜਿਹਨੇ ਦੁਨੀਆ ਦੇ ਅੰਦਰ ਦਾਨ ਦੇ ਦੇ ਕੇ ਧੂਮਾਂ ਪਾ ਦਿੱਤੀਆਂ, ਇਹਦੇ ਨਾਲ ਤਾਂ ਦਾਨੀ ਕੋਈ ਨਹੀਂ ਹੋਇਆ, ਅਤੇ ਅੱਜ ਇਹਨਾਂ ਦੀ ਕੀ ਹਾਲ ਹੋ ਰਿਹਾ ਇਹਨਾਂ ਦਾ। ਬੱਚਾ ਮਰਿਆ ਪਿਆ, ਗਰੀਬ ਹੋਏ ਪਏ ਨੇ ਅਤੇ ਪਤੀ ਉਹ ਵੱਢ ਰਿਹਾ ਉਹਦਾ ਗਲ। ਲੇਕਿਨ ਸਾਧ ਸੰਗਤ ਜੀ, ਵਾਹਿਗੁਰੂ ਤਾਂ ਹੈਗਾ ਨਾ, ਉਹ ਤਾਂ ਕਿਤੇ ਗਿਆ ਹੋਇਆ ਨਹੀਂ ਹੈ। ਇਹ ਗੱਲਾਂ ਤਾਂ ਹੋ ਜਾਂਦੀਆਂ ਨੇ, ਸਾਰੀਆਂ ਹੋ ਜਾਣਗੀਆਂ, ਪਰ ਪਰਮੇਸ਼ਰ ਦੇਖ ਰਿਹਾ ਸਭ ਕੁਛ। ਉਹ ਕੋਈ ਡੈਡ ਫੋਰਸ ਨਹੀਂ ਹੈ ਵੀ ਐਵੇਂ ਆਕਾਸ਼ ਮੰਗਣਾ ਫੈਲਿਆ ਹੋਇਆ ਹੈਗਾ, ਫੈਲਿਆ ਹੋਇਆ, ਲੇਕਿਨ ਜਿਉਂਦਾ ਜਾਗਦਾ। ਜਦ ਜੀ ਝਾੜਦਾ ਉਹ ਜਿਸ ਰੂਪ ਦੇ ਵਿੱਚ ਵੀ ਆਉਣਾ ਚਾਹੇ ਉਸੇ ਰੂਪ 'ਚ ਆ ਜਾਂਦਾ। ਜਦ ਇਸ ਨੇ ਇਹ ਚੱਕਿਆ ਕੁਹਾੜਾ, ਅੱਡੇ 'ਤੇ ਸਿਰ ਰਖਾ ਲਿਆ ਵੀ ਇੰਨਾ ਕੁ ਆਇਆ, ਇੱਥੇ ਹੀ ਫੜ ਲਿਆ, ਰੁਕ ਗਿਆ। ਦੇਖੇ ਤਾਂ ਪ੍ਰਕਾਸ਼ ਹੈ, ਪ੍ਰਕਾਸ਼ ਹੋਇਆ ਪਿਆ, ਪਰ ਵਿਸ਼ਨੂੰ ਮਹਾਰਾਜ ਸਾਹਮਣੇ ਖੜ੍ਹੇ ਨੇ। ਕਹਿੰਦੇ ਰਾਜਨ ਬਸ ਹੋ ਗਿਆ, ਕੁਛ ਨਹੀਂ ਹੁੰਦਾ ਇਹ ਤੋਂ ਗਾਹਾਂ, ਦੱਸ ਕੀ ਚਾਹੁੰਦਾ? ਕਹਿਣ ਲੱਗਿਆ ਮਹਾਰਾਜ ਆਹ ਸਾਰੀ ਕਾਸ਼ੀ ਜਿਹੜੀ ਹੈ ਅਯੁੱਧਿਆਪੁਰੀ ਹੈ, ਇਸ ਵਰਗ ਨੂੰ ਜਾਵੇ। ਕੁੱਲ ਜਿੰਨੇ ਵੀ ਜੀਵ ਜੰਤੂ ਕੁੱਤੇ ਬਿੱਲੇ ਸੀ ਉਹ ਵੀ ਲੈ ਕੇ ਤੁਰ ਪਿਆ। ਕਹਿੰਦੇ ਗਧਾ ਵੀ ਨਾਲ ਚਲਿਆ ਗਿਆ। ਐਸੀਆਂ ਕਹਾਣੀਆਂ ਹੁੰਦੀਆਂ ਨੇ, ਉਹ ਗਾਂਹ ਦੀਆਂ ਕਹਾਣੀਆਂ ਪਤਾ ਨਹੀਂ ਸੱਚ ਨੇ ਕਿਵੇਂ ਨੇ, ਪਰ ਉਹ ਗੁਲਾਮ ਬਣਿਆ। ਹੁਣ ਸਾਡੇ ਜੇ ਤਾਂ ਗੁਰੂ ਸਾਹਿਬ ਨਾ ਲਿਖਦੇ ਫਿਰ ਤਾਂ ਆਪਾਂ ਨਾ ਪੜ੍ਹਦੇ। ਹੁਣ ਤਾਂ ਰਿਕੁਐਸਟ ਕਰੀ ਗਈ ਨਾ, ਨਾਨਕ ਕਰਕੇ ਗੋਲੇ ਸਤਿਗੁਰ ਰੱਖ ਲੋ ਜੀ, ਨਾਨਕ ਕਰਕੇ ਗੋਲੇ ਸਤਿਗੁਰ ਰੱਖ ਲੋ ਜੀ, ਨਾਨਕ ਕਰ ਰਹੇ ਹਾਂ ਜਿਹੜੀ ਪੁੱਗਣੀ ਨਹੀਂ ਸੱਤੇ। ਦੇਖ ਲਓ ਆਪਣੇ ਆਪਣੇ ਹਿਰਦੇ 'ਤੇ ਕੋਈ ਪੁਗਾ ਸਕਦਾ। ਔਖਾ ਹੈ ਇਹ। ਨਹੀਂ ਮਹਾਰਾਜ, ਇੰਨਾ ਤਾਂ ਔਖਾ ਹੈ, ਇਹ ਜਨਮ 'ਚ ਤਾਂ ਨਹੀਂ ਅਸੀਂ ਤੁਹਾਡੇ ਗੁਲਾਮ ਰਹਿ ਸਕਦੇ। ਤੁਹਾਡੀ ਉਹ ਕਿਰਪਾ ਹੋ ਜੇ ਤਾਂ ਸ਼ਾਇਦ ਰਹਿ ਜੀ। ਗੋਲਾ ਮੁੱਲ ਖਰੀਦ ਕਾਰੇ ਜੋਵਣਾ, ਗਾਹਾਂ ਕੀ ਆ ਉਹਦੀ ਰਹਿਤ, ਨਾ ਤਿਸ ਨੀਂਦ ਨਾ ਭੁੱਖ ਨਾ ਖਾਣਾ ਸੋਵਣਾ, ਪੀਣ ਹੋਏ ਜਦੀਦ ਪਾਣੀ ਢੋਵਣਾ, ਪੱਖੇ ਦੀ ਤਾਕੀਦ ਪੱਗ ਮਲ ਧੋਵਣਾ। ਗਾਹਾਂ ਮਹਾਰਾਜ ਨੇ ਹੋਰ ਦੱਸਤੇ ਭਾਈ ਗੁਰਦਾਸ ਜੀ ਨੇ ਰਹਿਤਾਂ ਵੀ ਜੇ ਗੁਲਾਮ ਬਣਨਾ ਹੈ, ਆਹ ਤੇਰੀ ਰਹਿਤ ਹੋਏਗੀ, ਇੱਥੇ ਤੂੰ ਮੰਜਿਆਂ 'ਤੇ ਬੈਠ ਕੇ ਮੱਥੇ ਨਹੀਂ ਟਿਕਾਏਗਾ, ਗੁਲਾਮ ਬਣਨਾ ਪੈਣਾ ਬਗੈਰ ਤਨਖਾਹ 'ਤੇ। ਦੁੱਖ ਮਿਲੇ ਸੁੱਖ ਮਿਲੇ ਕੁਛ ਮਿਲੇ, ਮਾਣ ਮਿਲੇ ਅਪਮਾਨ ਮਿਲੇ, ਇਹਦੇ 'ਚ ਤੈਨੂੰ ਆਉਣਾ ਪੈਣਾ। ਫਿਰ ਹੋਏਗਾ ਕਿ ਇੱਕ ਤਾਂ ਗੱਲ ਹੋ ਜੂ ਵੀ ਗੁਰੂ ਦੇ ਹੋ ਗਏ ਅਸੀਂ, ਰੱਖ ਲਿਆ ਉਹਨੇ।
ਜੇ ਅਸੀਂ ਕੁੱਤਾ ਵੀ ਰੱਖ ਲਈਏ ਨਾ, ਕੋਈ ਪਟਾ ਪਾ ਦਈਏ, ਸਾਡਾ ਕੁੱਤਾ ਹੋਵੇ, ਕਿਸੇ ਨੇ ਡੰਡਾ ਮਾਰਿਆ, ਅਸੀਂ ਦੌੜੇ ਫਿਰਦੇ ਹਾਂ। ਵਕੀਲ ਕੋਲ ਜਾਵਾਂਗੇ, ਡੰਡਾ ਮਾਰਿਆ ਫਲਾਣੇ ਨੇ ਸਾਡੇ ਕੁੱਤੇ ਦੇ, ਮੁਕੱਦਮਾ ਕਰ ਇਹਦੇ ਉੱਤੇ, ਮੁਕੱਦਮਾ ਹੋ ਜਾਏਗਾ, ਕੋਰਟ ਦੇ ਵਿੱਚ ਜਾ ਕੇ ਕੇਸ ਹੋ ਜਾਏਗਾ, ਸਜ਼ਾ ਹੋ ਜਾਏਗੀ ਉਹਨੂੰ ਵੀ ਕਿਸੇ ਦਾ ਕੁੱਤਾ ਸੀ, ਇਹਦਾ ਕੀ ਹੱਕ ਸੀਗਾ ਉਹਨੂੰ ਮਾਰਨ ਦਾ। ਇਸ ਤਰ੍ਹਾਂ ਜਿਹੜਾ ਗੁਲਾਮ ਹੋ ਗਿਆ ਨਾ, ਉਹ ਹੁਣ ਗੁਰੂ ਦਾ ਤਾਂ ਹੋ ਗਿਆ, ਹੁਣ ਬਾਕੀ ਤਾਂ ਛੁੱਟ ਗਿਆ ਸਾਰਿਆਂ ਤੋਂ, ਨਾ ਕੋਈ ਜਮਦੂਤ, ਨਾ ਕੋਈ ਧਰਮ ਰਾਜਾ, ਨਾ ਕੋਈ ਲੇਖਾ, ਨਾ ਕੋਈ ਪਤਾ, ਨਾ ਕੁਛ ਨਹੀਂ ਰਹਿੰਦਾ। ਹੁਣ ਜੇ ਕੁੱਤੇ ਦਾ ਅਸੀਂ ਲਿਹਾਜ਼ ਕਰਦੇ ਹਾਂ, ਗੁਰੂ ਆਪਣੇ ਗੁਲਾਮ ਦਾ ਕਰੇਗਾ ਹੀ। ਸੋ ਬਣਨਾ ਔਖਾ ਹੈ ਸਾਧ ਸੰਗਤ ਜੀ ਇਹਨਾਂ ਚੀਜ਼ਾਂ ਨੂੰ। ਇਹ ਰੂਹਾਨੀ ਗੱਲਾਂ ਨੇ ਸਾਰੀਆਂ, ਸੋਝੀਆਂ ਨੇ ਇਹ, ਪਰ ਹੈ ਬੜਾ ਆਨੰਦ ਜੇ ਬਣਾ ਲਵੇ। ਦੂਆ ਤਾਂ ਔਖਾ ਸੌਖਾ ਕੱਟ ਜਾਂਦਾ ਹੈ, ਪਰ ਬਣਾ ਲਵੇ ਗੁਰੂ, ਜੇ ਬਣਾ ਲਵੇ ਤਾਂ ਫੇਰ ਹੁੰਦਾ ਕੀ ਹੈ? ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹਿ ਸੰਗਾ, ਤੂੰ ਸਭ ਕੁਝ ਮੈਨੂੰ ਸੌਂਪਿਆ ਹੈ ਤੇਰਾ ਬੰਦਾ, ਕੋਈ ਚੀਜ਼ ਨਹੀਂ ਹੈ ਜਿਹੜੀ ਨਾ ਉਹ ਸੌਂਪੇ। ਲక్ష్ਮੀ ਤੋਟ ਨਾ ਆਵੇ ਖਾਏ ਖਰਚ ਰਹਿੰਦਾ। ਸੋ ਇਸ ਤਰ੍ਹਾਂ ਦੇ ਨਾਲ ਮੈਂ ਬੇਨਤੀ ਕਰਦਾ ਕਿ ਪੋਜ਼ੀਟਿਵ ਥਿੰਕਿੰਗ ਸਾਡੀ ਚਾਹੀਦੀ ਹੈ ਧਰਮ ਦੇ ਰਾਹ 'ਤੇ, ਨੈਗੇਟਿਵ ਥਿੰਕਿੰਗ ਨਹੀਂ ਚਾਹੀਦੀ। ਐਵੇਂ ਚਲੇ ਚਲੋ, ਤੁਹਾਡਾ ਵੀ ਟਾਈਮ ਕੀਮਤੀ ਹੈ, ਮੇਰਾ ਵੀ ਟਾਈਮ ਕੀਮਤੀ ਹੈ, ਕਿਸੇ ਇੱਕ ਮੰਤਵ ਵਾਸਤੇ ਅਸੀਂ ਇਕੱਠੇ ਹੁੰਦੇ ਹਾਂ। ਉਹ ਮੰਤਵ ਹੈ ਜਿਹੜਾ ਸਭ ਤੋਂ ਸ੍ਰੇਸ਼ਟ ਮੰਤਵ ਹੈ, ਰੋਜ਼ ਰਿਪੀਟ ਹੁੰਦਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀ। ਵਾਰੀ ਆਈ ਹੋਈ ਹੈ ਪਰਮੇਸ਼ਰ ਨੂੰ ਮਿਲਣ ਦੀ, ਲੰਘਦੀ ਤੁਰੀ ਜਾ ਰਹੀ ਹੈ। ਸਾਡੀਆਂ ਤਾਂ ਲੰਘ ਗਈਆਂ, ਉਸ ਤਾਂ ਅਖੀਰਲੇ ਜਿੱਥੇ ਦੀਵੇ ਨੇ ਬੁਝਣਾ।